ਉਹ ਸਾਹਮਣੇ ਟੈਂਕੀ ਤੇ PRTC ਦਾ ਜਿਹੜਾ ਕੱਚਾ ਮੁਲਾਜ਼ਮ ਆ, ਉਹ ਚੜਿਆ ਪਿਆ। ਸੁਲਤਾਨ ਜੀ, ਤੁਸੀਂ ਅੱਜ ਟੈਂਕੀ ਤੇ ਚੜੇ ਪਏ ਹੋ, ਕੀ ਕਾਰਨ ਹੈ?
ਸਾਡਾ ਸਾਥੀ ਹੈ ਇੱਕ ਕੰਡਕਟਰ ਵੀਰ, ਲੜਾਈ ਝਗੜੇ ਜਿਹੜੇ ਓਵਰਲੋਡ ਸਵਾਰੀ ਹੋਣ ਕਰਕੇ ਕਿਸੇ ਨਾ ਕਿਸੇ ਸਵਾਰੀ ਨਾਲ ਨਿੱਤ ਲੜਾਈ ਝਗੜਾ ਹੋਇਆ ਰਹਿੰਦਾ, ਵੀਡੀਓ ਵੀ ਵਾਇਰਲ ਹੁੰਦੀਆਂ। ਪਹਿਲਾਂ ਤਾਂ ਉਹਨੂੰ 15 ਤੋਂ 16 ਦਿਨ ਰੂਟ ਤੋਂ ਆਫ ਕੀਤਾ ਜਾਂਦਾ ਸਾਡੇ ਕੰਡਕਟਰ ਵੀਰ ਨੂੰ। ਚਲੋ ਕਿਸੇ ਦਬਾਅ ਕਰਕੇ ਉਹਨਾਂ ਵੱਲੋਂ ਇੱਕ FIR, ਮਾਮੂਲੀ ਲੜਾਈ ਝਗੜੇ ਦੀ FIR ਕਰਾ ਦਿੱਤੀ ਜਾਂਦੀ ਹੈ। ਉਸ FIR ਦੇ ਆਧਾਰ ਤੇ ਸਾਡੇ ਸਾਥੀ ਦਾ ਕੰਟਰੈਕਟ ਖਤਮ ਕਰ ਦਿੱਤਾ ਜਾਂਦਾ। ਕੋਈ ਮਾਮਲਾ ਜੇ ਕੋਰਟ 'ਚ ਨਹੀਂ ਗਿਆ, ਕੋਈ ਕੋਰਟ ਦਾ ਡਿਸੀਜਨ ਨਹੀਂ ਆਇਆ, ਕਿਸੇ ਤਰ੍ਹਾਂ ਦਾ ਸਾਡੇ ਸਾਥੀ ਨੂੰ ਦੋਸ਼ੀ ਕਰਾਰ ਨਹੀਂ ਦਿੱਤਾ, ਪਰ ਸਾਡੀ ਮੈਨੇਜਮੈਂਟ ਨੇ ਤਾਂ ਉਹ ਡਿਸੀਜਨ ਆਉਣ ਤੋਂ ਪਹਿਲਾਂ ਆਪਣਾ ਡਿਸੀਜਨ ਸੁਣਾਤਾ, ਉਹਦੀਆਂ ਨੌਕਰੀਆਂ ਸੇਵਾਵਾਂ ਖਤਮ ਕਰਤੀਆਂ। ਇਹ ਕਿੱਥੋਂ ਦਾ ਇਨਸਾਫ ਹੈ? ਅਸੀਂ ਕੋਈ ਰਾਹ ਜਾਂਦੇ ਤੋਂ ਇਹਨਾਂ ਨੇ ਫੜ ਕੇ ਭਰਤੀ ਕੀਤੇ ਹੋਏ ਆ ਵੀ ਜਦੋਂ ਮਰਜ਼ੀ ਲੱਤ ਮਾਰ ਕੇ ਇਹਨਾਂ ਨੂੰ ਕੱਢ ਦਿਓ। ਫਿਰ ਲੈਟਰ ਕੱਢਦੇ ਨੇ ਸਾਨੂੰ ਵੀ ਅਕਸ ਖਰਾਬ ਕੀਤਾ ਮਹਿਕਮੇ ਦਾ। ਮਹਿਕਮੇ ਦਾ ਅਕਸ ਅਸੀਂ ਖਰਾਬ ਕਰਦੇ ਆ? ਕਿੱਥੇ ਅਕਸ ਨਹੀਂ ਖਰਾਬ ਹੁੰਦਾ? ਜਦੋਂ ਬੱਸ ਸਟੈਂਡ ਦੇ ਵਿੱਚ, ਭਰੇ ਬੱਸ ਸਟੈਂਡ ਦੇ ਵਿੱਚ ਬੱਸਾਂ ਨੂੰ ਧੱਕੇ ਲਾਉਣੇ ਪੈਂਦੇ ਨੇ, ਉਦੋਂ ਅਕਸ ਖਰਾਬ ਨਹੀਂ ਹੁੰਦਾ ਮੈਨੇਜਮੈਂਟ ਦਾ? ਮੁੱਖ ਅਧਿਕਾਰੀ ਨੂੰ ਏਡੀ ਏਡੀ ਕਰਪਸ਼ਨ ਕਰਦੇ ਨੇ, ਉਦੋਂ ਅਕਸ ਖਰਾਬ ਨਹੀਂ ਹੁੰਦਾ? ਸਾਡਾ ਕੋਈ ਵਜੂਦ ਨਹੀਂ ਹੈਗਾ ਇਸ ਅਦਾਰੇ ਦੇ ਵਿੱਚ। ਕੁੱਤਿਆਂ ਨਾਲੋਂ ਭੈੜਾ ਸਾਡੇ ਨਾਲ ਸਲੂਕ ਕੀਤਾ ਜਾਂਦਾ। ਹਾਲੇ ਤਾਂ ਕੁੱਤਾ ਵੀ ਆਪਣੇ ਮਹਿਕਮੇ ਦਾ, ਆਪਣੇ ਮਾਲਕ ਦਾ ਵਫਾਦਾਰ ਹੁੰਦਾ, ਮਾਲਕ ਉਹਨੂੰ ਬੜਾ ਵਧੀਆ ਤਰੀਕੇ ਨਾਲ ਰੱਖਦਾ, ਪਰ ਸਾਡੀ ਕੁੱਤੇ ਜਿੰਨੀ ਕਦਰ ਨਹੀਂ ਹੈਗੀ।
ਤੇ ਇੱਕ ਬਜ਼ੁਰਗ ਬੰਦਾ ਸੀਗਾ, ਉਹ ਹੈਂਡੀਕੈਪਟ ਸੀ, ਉਹਦਾ ਰਾਈਟ ਹੈਂਡ ਤੋਂ ਜਿਹੜਾ ਬਾਜੂ ਸੀ ਉਹ ਕਟਿਆ ਹੋਇਆ ਸੀਗਾ। ਉਹ ਤਾਕੀ ਦੇ ਵਿੱਚ ਲਮਕ ਗਿਆ ਜੀ ਅੱਗੇ। ਸੋ ਕੰਡਕਟਰ ਵੱਲੋਂ ਆਪਣੀ ਦਲੀਲ ਰੱਖੀ ਗਈ ਤਾਂ ਉਹਦੇ ਵੱਲੋਂ ਬੱਸ ਦੇ ਵਿੱਚ ਅਪਸ਼ਬਦ ਬੋਲੇ ਗਏ ਕੰਡਕਟਰ ਨੂੰ, ਬਹੁਤ ਜ਼ਿਆਦਾ ਬੱਸ ਦੇ ਵਿੱਚ ਜਲੀਲ ਕੀਤਾ ਗਿਆ। ਇੱਥੇ ਤੱਕ ਕਿਹਾ ਗਿਆ ਵੀ ਤੇਰੇ ਕੀ ਬਾਪ ਦੀ ਬੱਸ ਹੈ। ਬੱਸ ਦੇ ਵਿੱਚ ਸਵਾਰੀ ਜ਼ਿਆਦਾ ਸੀ, ਗਲਤੀ ਮਹਿਕਮੇ ਦੀ ਹੈ, ਕੋਈ ਗੱਡੀ ਨਹੀਂ ਪਾਈ ਨਵੀਂ, ਓਵਰਲੋਡ ਗੱਡੀ ਹੋਣ ਕਾਰਨ ਲੜਾਈ ਝਗੜਾ ਹੋਇਆ। ਆਮ ਸਾਡੇ ਲੜਾਈ ਝਗੜੇ ਹੁੰਦੇ ਰਹਿੰਦੇ ਨੇ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਪੁਰਾਣੇ ਬੱਸ ਸਟੈਂਡ ਤੇ ਮੌਜੂਦ ਹਾਂ ਤੇ ਇੱਥੇ ਆਉਣ ਦਾ ਮੁੱਖ ਕਾਰਨ ਕੀ ਹੈ, ਇੱਕ ਵਾਰ ਜ਼ਰੂਰ ਤਸਵੀਰਾਂ ਸਾਂਝੀਆਂ ਕਰ ਦਿੰਨੇ ਆ। ਉਹ ਸਾਹਮਣੇ ਟੈਂਕੀ ਤੇ PRTC ਦਾ ਜਿਹੜਾ ਕੱਚਾ ਮੁਲਾਜ਼ਮ ਆ, ਉਹ ਚੜਿਆ ਪਿਆ। ਉਸ ਦੀਆਂ ਮੰਗਾਂ ਕੀ ਨੇ, ਕੀ ਕਾਰਨ ਨੇ, ਇਹ ਹਲੇ ਤੱਕ ਪੁਸ਼ਟੀ ਨਹੀਂ ਹੋ ਪਾਈ, ਪਰ ਉਹਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਮੌਕੇ ਤੇ ਪ੍ਰਸ਼ਾਸਨ ਅਧਿਕਾਰੀ ਵੀ ਪਹੁੰਚ ਚੁੱਕੇ ਨੇ, ਉਸਨੇ ਵੀਡੀਓਜ਼ ਵੀ ਕੁਝ ਵਾਇਰਲ ਕਰੀਆਂ ਨੇ, ਉਹ ਵੀ ਦਿਖਾਵਾਂਗੇ, ਪਰ ਕੋਸ਼ਿਸ਼ ਕਰਦੇ ਹਾਂ ਕਿ ਜੇ ਉਹ ਸਾਡਾ ਨੰਬਰ ਚੱਕਣ ਤੇ ਗੱਲਬਾਤ ਕਰਨ। ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਤੇ ਉਹਨਾਂ ਨੂੰ ਫੋਨ ਕਰ ਰਹੇ ਹਾਂ ਤੇ ਉਹ ਸਿੱਧਾ ਟੈਂਕੀ ਤੇ ਬੈਠੇ ਹੋਏ ਨੇ, ਕਿਉਂਕਿ ਉਹਨਾਂ ਨੂੰ ਮੇਰੇ ਖਿਆਲ 'ਚ ਜੌਬ ਤੋਂ ਕੱਢ ਦਿੱਤਾ ਗਿਆ ਹੈ, ਸਰਕਾਰੀ ਜੌਬ ਤੋਂ ਕੱਢ ਦਿੱਤਾ ਗਿਆ ਹੈ। ਸੋ ਗੱਲਬਾਤ ਕਰਦੇ ਹਾਂ। ਸੁਲਤਾਨ ਜੀ, ਤੁਸੀਂ ਅੱਜ ਟੈਂਕੀ ਤੇ ਚੜੇ ਪਏ ਹੋ, ਕੀ ਕਾਰਨ ਹੈ?
ਕਾਰਨ ਜੀ, ਮੈਨੇਜਮੈਂਟ ਨਿੱਤ ਸਾਡੇ ਤੇ ਨਵੀਂ ਤੋਂ ਨਵੀਂ ਕੋਈ ਵਧੀਕੀ ਲੈ ਕੇ ਆਉਂਦੀ ਹੈ ਤੇ ਨਾਲ ਸਾਡਾ ਨੁਕਸਾਨ ਕਰਦੀ ਹੈ।
ਨਹੀਂ, ਕੀ
ਅਜਿਹਾ ਹੀ ਇੱਕ ਕਾਰਨ ਸਾਡਾ ਸਾਥੀ ਹੈ ਇੱਕ ਕੰਡਕਟਰ ਵੀਰ, ਤੁਹਾਨੂੰ ਪਤਾ ਵੀ ਨਿੱਤ ਲੜਾਈ ਝਗੜੇ ਜਿਹੜੇ ਓਵਰਲੋਡ ਸਵਾਰੀ ਹੋਣ ਕਰਕੇ ਕਿਸੇ ਨਾ ਕਿਸੇ ਸਵਾਰੀ ਨਾਲ ਨਿੱਤ ਲੜਾਈ ਝਗੜਾ ਹੋਇਆ ਰਹਿੰਦਾ, ਵੀਡੀਓ ਵੀ ਵਾਇਰਲ ਹੁੰਦੀਆਂ। ਅਜਿਹਾ ਹੀ ਇੱਕ ਕੇਸ ਸਾਡੇ ਇੱਕ ਕੰਡਕਟਰ ਵੀਰ ਨਾਲ ਆਉਂਦਾ ਹੈ, ਸਵਾਰੀ ਜ਼ਿਆਦਾ ਹੋਣ ਕਰਕੇ ਕਿਸੇ ਸਵਾਰੀ ਨਾਲ ਬਹਿਸਬਾਜ਼ੀ ਹੋ ਜਾਂਦੀ ਹੈ, ਤਕਰਾਰ ਹੋ ਜਾਂਦਾ, ਗਾਲੀ ਗਲੋਚ ਹੁੰਦਾ ਹੈ। ਉਸ ਗਾਲੀ ਗਲੋਚ ਨੂੰ ਲੈ ਕੇ ਚਲੋ ਆਪਸ ਦੇ ਵਿੱਚ ਮਾਮੂਲੀ ਜਿਹੀ ਹੱਥੋਂ ਪਾਈ ਵੀ ਹੋ ਜਾਂਦੀ ਹੈ। ਉਸ ਚੀਜ਼ ਨੂੰ ਲੈ ਕੇ ਪਹਿਲਾਂ ਤਾਂ ਅੱਜ ਤੋਂ ਤਕਰੀਬਨ ਇਹ 6 ਮਹੀਨੇ ਪਹਿਲਾਂ ਦੀ ਗੱਲ ਹੈ, ਪਹਿਲਾਂ ਤਾਂ ਉਹਨੂੰ 15 ਤੋਂ 16 ਦਿਨ ਰੂਟ ਤੋਂ ਆਫ ਕੀਤਾ ਜਾਂਦਾ ਸਾਡੇ ਕੰਡਕਟਰ ਵੀਰ ਨੂੰ।
ਤੇ ਜੇ ਉਹ ਕੇਸ ਚਲੋ ਇਨਕੁਆਇਰੀ ਲੱਗਦੀ ਹੈ, ਇਨਕੁਆਇਰੀ 'ਚ ਸਾਰੇ ਬਿਆਨ ਹੁੰਦੇ ਨੇ ਮੈਨੇਜਮੈਂਟ ਵੱਲੋਂ, ਸਾਡੇ ਵੱਲੋਂ ਵੀ ਇਹ ਕਿਹਾ ਜਾਂਦਾ ਵੀ ਉਹ ਪੁਲਿਸ ਕਾਰਵਾਈ ਤੇ ਨੇ, ਸਾਡੇ ਵੱਲੋਂ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਦੂਜੀ ਪਾਰਟੀ ਨਾਲ, ਪਰ ਚਲੋ ਕੁਝ ਕਾਰਨਾਂ ਕਰਕੇ ਉਹ ਨਹੀਂ ਸਹਿਮਤ ਹੁੰਦੇ, ਕੁਝ ਕਾਰਨਾਂ ਕਰਕੇ ਨਹੀਂ ਸਹਿਮਤ ਹੁੰਦੇ ਤੇ ਜਿਹੜਾ ਕੇਸ ਆ ਉਹ ਪੁਲਿਸ 'ਚ ਚੱਲ ਜਾਂਦਾ। ਸਾਡੇ ਵੱਲੋਂ ਵੀ ਉਹ ਦਰਖਾਸਤ ਦਿੱਤੀ ਹੋਈ ਹੈ ਤੇ ਉਹਨਾਂ ਵੱਲੋਂ ਚਲੋ ਕਿਸੇ ਦਬਾਅ ਕਰਕੇ ਉਹਨਾਂ ਵੱਲੋਂ ਇੱਕ FIR, ਮਾਮੂਲੀ ਲੜਾਈ ਝਗੜੇ ਦੀ FIR ਕਰਾ ਦਿੱਤੀ ਜਾਂਦੀ ਹੈ ਆ ਜਿਹੜੀ ਹੁਣ ਥੋੜੇ ਦਿਨ ਪਹਿਲਾਂ। ਉਸ FIR ਦੇ ਆਧਾਰ ਤੇ ਸਾਡੇ ਸਾਥੀ ਦਾ ਕੰਟਰੈਕਟ ਖਤਮ ਕਰ ਦਿੱਤਾ ਜਾਂਦਾ। ਕੋਈ ਮਾਮਲਾ ਜੇ ਕੋਰਟ 'ਚ ਨਹੀਂ ਗਿਆ, ਕੋਈ ਕੋਰਟ ਦਾ ਡਿਸੀਜਨ ਨਹੀਂ ਆਇਆ, ਕਿਸੇ ਤਰ੍ਹਾਂ ਦਾ ਸਾਡੇ ਸਾਥੀ ਨੂੰ ਦੋਸ਼ੀ ਕਰਾਰ ਨਹੀਂ ਦਿੱਤਾ, ਪਰ ਸਾਡੀ ਮੈਨੇਜਮੈਂਟ ਨੇ ਤਾਂ ਉਹ ਡਿਸੀਜਨ ਆਉਣ ਤੋਂ ਪਹਿਲਾਂ ਆਪਣਾ ਡਿਸੀਜਨ ਸੁਣਾਤਾ, ਉਹਦੀਆਂ ਨੌਕਰੀਆਂ ਸੇਵਾਵਾਂ ਖਤਮ ਕਰਤੀਆਂ। ਇਹ ਕਿੱਥੋਂ ਦਾ ਇਨਸਾਫ ਹੈ? ਅਸੀਂ ਕੋਈ ਰਾਹ ਜਾਂਦੇ ਤੋਂ ਇਹਨਾਂ ਨੇ ਫੜ ਕੇ ਭਰਤੀ ਕੀਤੇ ਹੋਏ ਆ ਵੀ ਜਦੋਂ ਮਰਜ਼ੀ ਲੱਤ ਮਾਰ ਕੇ ਇਹਨਾਂ ਨੂੰ ਕੱਢ ਦਿਓ। ਫਿਰ ਲੈਟਰ ਕੱਢਦੇ ਨੇ ਸਾਨੂੰ ਵੀ ਅਕਸ ਖਰਾਬ ਕੀਤਾ ਮਹਿਕਮੇ ਦਾ। ਮਹਿਕਮੇ ਦਾ ਅਕਸ ਸਿਰਫ ਅਸੀਂ ਖਰਾਬ ਕਰਦੇ ਆ? ਕਿੱਥੇ ਅਕਸ ਨਹੀਂ ਖਰਾਬ ਹੁੰਦਾ? ਜਦੋਂ ਬੱਸ ਸਟੈਂਡ ਦੇ ਵਿੱਚ, ਭਰੇ ਬੱਸ ਸਟੈਂਡ ਦੇ ਵਿੱਚ ਬੱਸਾਂ ਨੂੰ ਧੱਕੇ ਲਾਉਣੇ ਪੈਂਦੇ ਨੇ, ਉਦੋਂ ਅਕਸ ਖਰਾਬ ਨਹੀਂ ਹੁੰਦਾ ਮੈਨੇਜਮੈਂਟ ਦਾ? ਜਾਂ ਇੱਡੇ ਵੱਡੇ ਜਿਹੜੇ ਪੱਕੇ ਅਧਿਕਾਰੀ ਨੇ ਜਾਂ ਮੁੱਖ ਅਧਿਕਾਰੀ ਨੇ, ਏਡੀ ਏਡੀ ਕਰਪਸ਼ਨ ਕਰਦੇ ਨੇ, ਉਦੋਂ ਅਕਸ ਖਰਾਬ ਨਹੀਂ ਹੁੰਦਾ ਜਦੋਂ ਵਾਇਰਲ ਹੁੰਦੀਆਂ ਨੇ? ਸਾਨੂੰ ਇਹਨਾਂ ਨੇ ਇੱਕ ਡੰਗਰ ਹੀ ਸਮਝਿਆ ਹੋਇਆ ਵੀ ਜਦੋਂ ਮਰਜ਼ੀ ਡੰਡਾ ਮਾਰ ਕੇ ਇਹਨਾਂ ਨੂੰ ਇੱਥੋਂ ਕੱਢ ਦਿਓ ਤੇ ਜਦੋਂ ਮਰਜ਼ੀ ਭਰਤੀ ਕਰ ਲਓ। ਇਹ ਕਿੱਥੋਂ ਦਾ ਇਨਸਾਫ ਹੈ ਜੀ? ਸਾਡਾ ਕੋਈ ਕਸੂਰ ਕੱਢਣ। ਓਵਰ ਸਮਰੱਥਾ ਤੋਂ ਵੱਧ ਅਸੀਂ ਸਵਾਰੀ ਲਈ ਫਿਰਦੇ ਆ, 200 ਸਵਾਰੀਆਂ, 150 150 ਸਵਾਰੀਆਂ ਬੱਸਾਂ ਦੇ ਵਿੱਚ ਭਰਨੇ ਆ, ਸਾਨੂੰ ਆਹ ਨਾਮ ਦਿੱਤੇ ਜਾਂਦੇ ਨੇ।
ਸੁਲਤਾਨ ਜੀ, ਇਹ ਜਿਹੜੀ ਕਾਰਵਾਈ ਹੋਈ ਹੈ, ਇਸ ਦੇ ਸੰਬੰਧ ਵਿੱਚ ਤੁਸੀਂ ਵੀ ਕੋਈ ਮਤਲਬ ਆਪਣੀ ਜਿਹੜੀ ਅਪੀਲ ਹੈ, ਦੋਨੋਂ ਪੱਖ ਸਾਹਮਣੇ ਨੇ, ਕੋਈ ਫੈਸਲਾ ਨਹੀਂ ਆਇਆ, ਪਰ ਇਹ ਜਿਹਾ ਜਿਹੜਾ ਤੁਸੀਂ ਹੁਣ ਕਦਮ ਚੱਕਤਾ, ਕਿਤੇ ਨਾ ਕਿਤੇ ਐ ਨਹੀਂ ਲੱਗਦਾ ਇਹ ਗਲਤ ਕਦਮ ਹੈ ਕਿ ਤੁਸੀਂ ਆਪਣੀ ਜਾਨ ਵੀ ਖਤਰੇ 'ਚ ਪਾ ਰਹੇ ਹੋ?
ਬਿਲਕੁਲ ਜੀ, ਜਾਨ ਸਾਡੀ, ਜਦੋਂ ਸਾਡਾ ਰੁਜ਼ਗਾਰ ਹੀ ਖੁੱਸ ਗਿਆ ਸਾਡੇ ਤੋਂ, ਜਿਹਦੇ ਸਿਰ ਤੇ ਅਸੀਂ ਆਪਣਾ ਪਰਿਵਾਰ ਪਾਲਣਾ, ਫਿਰ ਅਸੀਂ ਆਪਣੇ ਘਰ ਕਿਵੇਂ ਚਲਾਵਾਂਗੇ? ਜਦੋਂ ਸਾਡਾ ਪਰਿਵਾਰ ਭੁੱਖਾ ਰਹਿਣ ਲੱਗ ਜੇ, ਇਨਕਮ ਸਾਡੀ ਖਤਮ ਹੋ ਜੇ, ਇੱਕ ਆਸ ਦੇ ਇੱਕ ਪਹਿਲਾਂ ਤਾਂ ਯਾਰ ਗੁੰਮਰਾਹ ਕਰਕੇ ਸਾਨੂੰ ਭਰਤੀ ਕੀਤਾ ਜਾਂਦਾ, ਕੋਈ ਉਹਦੇ ਤੇ ਮਾਪਦੰਡ ਨਹੀਂ ਦੱਸੇ ਜਾਂਦੇ ਵੀ ਤੁਹਾਨੂੰ ਰੈਗੂਲਰ ਭਰਤੀ ਕਰ ਰਹੇ ਆ ਜਾਂ ਤੁਹਾਨੂੰ ਠੇਕੇਦਾਰੀ ਸਿਸਟਮ 'ਚ ਭਰਤੀ ਕਰ ਰਹੇ ਆ। ਇੱਥੋਂ ਤੱਕ ਕਿ ਮਹਿਕਮੇ ਦਾ ਨਾਮ ਹੀ ਨਹੀਂ ਵਰਤਿਆ ਜਾਂਦਾ ਵੀ ਤੁਹਾਨੂੰ PRTC ਦੇ ਵਿੱਚ ਭਰਤੀ ਕਰ ਰਹੇ ਆ। ਗੁੰਮਰਾਹ ਕਰਕੇ ਸਾਡੀਆਂ ਭਰਤੀਆਂ ਕੀਤੀਆਂ ਜਾਂਦੀਆਂ ਕਿ ਠੇਕੇਦਾਰ ਦੇ ਥਰੂ, ਉਹ ਵਿਚੋਲਾ ਪਾਇਆ ਹੋਇਆ ਇਹਨਾਂ ਦੇ ਵਿੱਚ। ਮੁੜ ਕੇ ਸਾਡੇ ਤੇ ਅਜਿਹੀਆਂ ਕਾਰਵਾਈਆਂ, ਗਲਤ ਕਦਮ ਬੇਸ਼ੱਕ ਹੋਏਗਾ, ਪਰ ਮੈਨੂੰ ਜੋ ਮਰਜ਼ੀ ਦਾ ਨਤੀਜਾ ਨਿਕਲੇ, ਆਪਣੇ ਸਾਥੀ ਦੇ ਹੱਕ ਦੇ ਵਿੱਚ ਅੱਜ ਆਪਾਂ ਡਟੇ ਆ ਤੇ ਆਪਣੀ ਨੌਕਰੀਆਂ ਦੇ ਵਾਸਤੇ ਆਪਾਂ ਡਟੇ ਆ ਤੇ ਡਟੇ ਰਵਾਂਗੇ। ਮੈਨੇਜਮੈਂਟ ਨਾਲ ਅਸੀਂ ਬਹੁਤ ਗੱਲ ਕਰਨ ਦੀ ਕੋਸ਼ਿਸ਼ ਕੀਤੀ, 15 ਦਿਨ ਹੋ ਗਏ ਸਾਨੂੰ ਦਫ਼ਤਰਾਂ ਦੇ ਚੱਕਰ ਕੱਟਦਿਆਂ ਨੂੰ, ਹਰ ਰੋਜ਼ ਕਦੇ ਇਹ ਆ, ਕਦੇ ਉਹ ਹੈ, ਕਦੇ ਇਹ ਆ, ਉਹ ਆ। ਸਾਡਾ ਕਸੂਰ ਤਾਂ ਕੱਢਣ। ਸਿਰਫ ਸਾਡਾ ਕਸੂਰ ਇਹ ਆ ਵੀ ਅਸੀਂ ਸਮਰੱਥਾ ਤੋਂ ਵੱਧ ਸਵਾਰੀ ਚੜਾਉਂਦੇ ਆ ਤੇ ਮਹਿਕਮੇ ਨੂੰ ਵਾਧੇ ਵੱਲ ਲੈ ਕੇ ਜਾਂਦੇ ਆ। ਇਹ ਕਸੂਰ ਦਾ ਸਾਨੂੰ ਇਨਾਮ ਦਿੱਤਾ ਜਾ ਰਿਹਾ ਹੈ।
ਸੁਲਤਾਨ ਜੀ, ਮੇਰਾ ਤਾਂ ਇਹ ਕਹਿਣਾ ਕਿ ਤੁਹਾਨੂੰ ਇਹੋ ਜਿਹਾ ਕਦਮ ਨਹੀਂ ਚੱਕਣਾ ਚਾਹੀਦਾ, ਕਿਉਂਕਿ ਸਭ ਦੇ ਪਰਿਵਾਰ ਨੇ, ਬੱਚੇ ਨੇ, ਸੋ ਜਾਨੀ ਨੁਕਸਾਨ ਵੀ ਹੋ ਸਕਦਾ। ਤੁਸੀਂ ਨੀਚੇ ਆ ਜਾਣਾ ਚਾਹੀਦਾ ਤੁਹਾਨੂੰ, ਜਿੱਥੋਂ ਤੱਕ ਮੈਨੂੰ ਲੱਗਦਾ ਕਿ ਤੁਸੀਂ ਕੋਈ ਬੈਠ ਕੇ ਗੱਲ ਕਰੋ, ਨਤੀਜਾ ਨਿਕਲੇ ਇਸ ਚੀਜ਼ ਦਾ, ਕੋਈ ਪ੍ਰਸ਼ਾਸਨ ਦੇ ਨਾਲ ਬੈਠ ਕੇ ਗੱਲਬਾਤ ਕਰੀ ਜਾਵੇ, ਸੋ ਜਿਹੜਾ ਮਾਮਲਾ ਸੋਲਵ ਕੀਤਾ ਜਾ ਸਕੇ, ਕਿਉਂਕਿ ਹਰ ਚੀਜ਼ ਦਾ ਹੱਲ ਨਿਕਲਦਾ, ਇਸ ਚੀਜ਼ ਦਾ ਵੀ ਹੱਲ ਜ਼ਰੂਰ ਨਿਕਲ ਜਾਏਗਾ।
ਵੀਰ ਜੀ, 15 ਦਿਨ ਹੋ ਗਏ ਸਾਨੂੰ ਬੈਠ ਕੇ ਗੱਲ ਕਰਦਿਆਂ ਨੂੰ। ਹਰ ਰੋਜ਼ ਅਸੀਂ ਦਫ਼ਤਰਾਂ ਦੇ ਗੇੜੇ ਲਾਉਣ ਡਏ ਹਾਂ, ਪਰ ਮੈਨੇਜਮੈਂਟ ਸਾਨੂੰ ਸਮਝਦੀ ਕੱਖ ਨਹੀਂ। ਜਿਵੇਂ ਸਾਨੂੰ ਤੁਰੇ ਜਾਂਦਿਆਂ ਨੂੰ ਇਹਨਾਂ ਨੇ ਭਰਤੀ ਕੀਤਾ ਹੋਵੇ, ਸਾਨੂੰ ਕੁਝ ਨਹੀਂ ਸਮਝਿਆ ਜਾਂਦਾ ਵੀਰ ਜੀ। ਇਸ ਅਦਾਰੇ ਦੇ ਵਿੱਚ ਜਦੋਂ ਮਰਜ਼ੀ ਲੱਤ ਮਾਰ ਕੇ ਤੋਰ ਦਿਓ, ਜਦੋਂ ਮਰਜ਼ੀ ਬੁਲਾ ਲਓ। ਇਹ ਸਾਡੇ ਹਾਲਾਤ ਹੋਏ ਪਏ ਨੇ। ਸਾਡਾ ਕੋਈ ਵਜੂਦ ਨਹੀਂ ਹੈਗਾ ਇਸ ਅਦਾਰੇ ਦੇ ਵਿੱਚ। ਕੁੱਤਿਆਂ ਨਾਲੋਂ ਭੈੜਾ ਸਾਡੇ ਨਾਲ ਸਲੂਕ ਕੀਤਾ ਜਾਂਦਾ। ਹਾਲੇ ਤਾਂ ਕੁੱਤਾ ਵੀ ਆਪਣੇ ਮਹਿਕਮੇ ਦਾ, ਆਪਣੇ ਮਾਲਕ ਦਾ ਵਫਾਦਾਰ ਹੁੰਦਾ, ਮਾਲਕ ਉਹਨੂੰ ਬੜਾ ਵਧੀਆ ਤਰੀਕੇ ਨਾਲ ਰੱਖਦਾ, ਪਰ ਸਾਡੀ ਕੁੱਤੇ ਜਿੰਨੀ ਕਦਰ ਨਹੀਂ ਹੈਗੀ ਇੱਥੇ।
ਧੰਨਵਾਦ ਸੁਲਤਾਨ ਜੀ। ਸੋ ਜਿਹੜਾ ਰੋਸ ਪ੍ਰਦਰਸ਼ਨ ਹੈ, ਕਿਉਂਕਿ ਇਹਨਾਂ ਦੇ ਇੱਕ ਮਹਿਕਮੇ ਦੇ ਅਧਿਕਾਰੀ ਤੇ ਕਾਰਵਾਈ ਹੋਈ ਹੈ, ਜੋ ਉਹਨਾਂ ਨੇ ਦੱਸਿਆ ਕਿ ਉਸ ਤੋਂ ਬਾਅਦ ਦੋਨੋਂ ਪੱਖਾਂ ਨੂੰ ਦਿੱਤਾ ਗਿਆ ਹੈ, ਦੋਨੋਂ ਪੱਖਾਂ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਪਰ ਨਤੀਜਾ ਨਿਕਲਿਆ। ਨਤੀਜੇ ਤੋਂ ਪਹਿਲਾਂ ਇਹਨਾਂ ਜਿਹੜਾ ਸਾਥੀ ਹੈ ਉਸ ਨੂੰ ਜਿਹੜਾ ਕੰਮ ਤੋਂ ਕੱਢ ਦਿੱਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਮੌਕੇ ਤੇ ਪ੍ਰਸ਼ਾਸਨ ਵੀ ਆ ਚੁੱਕਿਆ, ਪ੍ਰਸ਼ਾਸਨ ਦੇ ਅਧਿਕਾਰੀ ਵੀ ਪਹੁੰਚੇ ਪਏ ਨੇ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਹਨਾਂ ਦੇ ਸਾਥੀ ਨੇ ਪੀਆਰਟੀਸੀ ਦੇ, ਹੌਲੀ ਹੌਲੀ ਆਣੇ ਸ਼ੁਰੂ ਹੋ ਚੁੱਕੇ ਨੇ। ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਸੋ ਪੀਆਰਟੀਸੀ ਦੇ ਇਹਨਾਂ ਦੇ ਹੋਰ ਮੁਲਾਜ਼ਮ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਰਕੇਸ਼ ਜੀ, ਅੱਜ ਤੁਹਾਡੇ ਸਾਥੀ ਦੇ ਵੱਲੋਂ ਐਡਾ ਵੱਡਾ ਕਦਮ ਚੱਕ ਦਿੱਤਾ ਗਿਆ, ਮੁੱਖ ਕਾਰਨ ਕੀ ਆ?
ਦੇਖੋ ਜੀ, ਇਹ ਕਾਫੀ ਟਾਈਮ ਪਹਿਲਾਂ, ਲਗਭਗ 4-5 ਮੰਥ ਪਹਿਲਾਂ ਲੜਾਈ ਹੋਈ ਸੀਗੀ ਤੇ ਇੱਕ ਬਜ਼ੁਰਗ ਬੰਦਾ ਸੀ। ਜਿਹੜੀ ਸਾਡੀ ਮਿੰਨੀ ਗੱਡੀ ਆ, 28 ਸੀਟਡ ਗੱਡੀ ਆ, 28 ਸੀਟਡ ਦੇ ਵਿੱਚ ਜਿਹੜੀ ਕਪੈਸਿਟੀ ਆ ਗੱਡੀ ਦੀ 28 ਸੀਟਾਂ ਨੇ, ਉਹਦੇ ਬੱਸ ਦੇ ਵਿੱਚ ਦੁੱਗਣੀਆਂ ਸਵਾਰੀਆਂ ਸੀ, ਲਗਭਗ 60 ਤੋਂ 65 ਸਵਾਰੀਆਂ ਸੀਗੀਆਂ ਬੱਸ ਦੇ ਵਿੱਚ। ਇੱਕ ਤਾਂ ਅਸੀਂ ਆਪਦਾ ਜਾਨੀ ਮਾਲ ਜੋਖਮ 'ਚ ਪਾ ਕੇ ਆਮ ਪਬਲਿਕ ਦੀ ਸੇਵਾ ਕਰਦੇ ਹਾਂ ਤੇ ਇੱਕ ਬਜ਼ੁਰਗ ਬੰਦਾ ਸੀਗਾ, ਉਹ ਹੈਂਡੀਕੈਪਟ ਸੀ, ਉਹਦਾ ਰਾਈਟ ਹੈਂਡ ਤੋਂ ਜਿਹੜਾ ਬਾਜੂ ਸੀ ਉਹ ਕਟਿਆ ਹੋਇਆ ਸੀਗਾ। ਉਹ ਤਾਕੀ ਦੇ ਵਿੱਚ ਲਮਕ ਗਿਆ ਜੀ ਅੱਗੇ। ਸੋ ਕੰਡਕਟਰ ਵੱਲੋਂ ਆਪਦੀ ਦਲੀਲ ਰੱਖੀ ਗਈ ਵੀ ਭਾਜੀ, ਤੁਸੀਂ ਥੱਲੇ ਗਿਰ ਨਾ ਜਾਇਓ ਜਾਂ ਗਿਰ ਕੇ ਅਗਲੀ ਤਾਕੀ ਚੋਂ ਸੱਟ ਫੇਟ ਲੱਗੀ ਜਾਂ ਜਾਨ ਚਲੀ ਗਈ, ਕਿਉਂਕਿ ਜਿੰਨੀ ਵੀ ਕੋਈ ਐਕਸੀਡੈਂਟ ਹੋਇਆ ਹੈ ਜਾਂ ਕੋਈ ਬੱਸ ਦੇ ਵਿੱਚ ਜਾਂ ਕਈ ਵਾਰੀ ਬੱਸ ਐਕਸੀਡੈਂਟ ਦੇ ਵਿੱਚ ਕੋਈ ਮਾਰਿਆ ਜਾਂਦਾ ਹੈ, ਤਾਂ ਉਹਦਾ ਜਿਹੜਾ ਭੁਗਤਾਨ ਹੈ ਵਕੀਲ ਤੱਕ ਸਾਨੂੰ ਸਾਰੇ ਡਰਾਈਵਰ ਕੰਡਕਟਰਾਂ ਨੂੰ ਆਪ ਕਰਨੇ ਪੈਂਦੇ ਨੇ। ਸਾਡੀ ਕੋਈ ਸੁਣਵਾਈ ਨਹੀਂ ਜੀ ਮਹਿਕਮੇ ਦੇ ਵਿੱਚ, ਸਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਉਹ ਨਹੀਂ ਗੀ। ਇਸ ਕਰਕੇ ਕੰਡਕਟਰ ਨੇ ਆਪਣਾ ਪੱਖ ਰੱਖਿਆ ਵੀ ਗੱਡੀ ਓਵਰਲੋਡ ਹੈ, ਕਿਰਪਾ ਕਰਕੇ ਇਹਨੂੰ ਤੁਸੀਂ ਅਗਲੀ ਬੱਸ ਤੇ ਆ ਜਿਓ। ਤਾਂ ਉਹਦੇ ਵੱਲੋਂ ਬੱਸ ਦੇ ਵਿੱਚ ਅਪਸ਼ਬਦ ਬੋਲੇ ਗਏ ਕੰਡਕਟਰ ਨੂੰ। ਉਹਦੀ ਬੇਟੀ ਸੀ ਨਾਲ, ਉਹਦੀ ਵਾਈਫ ਸੀ, ਸ਼ਾਇਦ ਉਹਦਾ ਜਵਾਈ ਵੀ ਨਾਲ ਸੀਗਾ ਬੱਸ ਦੇ ਵਿੱਚ। ਉਹਨਾਂ ਨੂੰ ਬਹੁਤ ਜ਼ਿਆਦਾ ਬੱਸ ਦੇ ਵਿੱਚ ਜ਼ਲੀਲ ਕੀਤਾ ਗਿਆ। ਇੱਥੇ ਤੱਕ ਕਿਹਾ ਗਿਆ ਵੀ ਤੇਰੇ ਕੀ ਬਾਪ ਦੀ ਬੱਸ ਹੈ? ਉਹ ਕਹਿੰਦਾ ਬਾਪ ਦੀ ਬੱਸ ਤਾਂ ਮੇਰੇ ਦੀ ਨਹੀਂ ਹੈਗੀ, ਵੀ ਤਕਰੀਬਨ ਜਿਹੜੀ ਬੱਸ ਹੈ ਇਹ, ਇਹਦੇ ਵਿੱਚ ਕਪੈਸਿਟੀ 28 ਸਵਾਰੀਆਂ ਦੇ ਲਗਭਗ ਅਸੀਂ ਦੁੱਗਣੀ ਤੋਂ ਤਿੱਗਣੀ ਸਵਾਰੀ ਜਿਹੜੀ ਉਹ ਬੱਸ ਦੇ ਵਿੱਚ ਲੈ ਕੇ ਜਾ ਰਿਹਾ। ਤੇ ਇਸ ਕਾਰਨ ਕਰਕੇ ਹੀ ਉਹਨਾਂ ਦਾ ਕੋਈ ਆਪਸ ਵਿੱਚ ਲੜਾਈ ਝਗੜਾ ਹੋ ਗਿਆ ਅੱਗੇ ਜਾ ਕੇ, ਤੇ ਉਸ ਨੂੰ ਮੁੱਖ ਰੱਖਦੇ ਹੋਏ ਉਹ ਸਾਡੇ ਕੱਚੇ ਵਰਕਰਾਂ ਦੀ ਲਾ ਲਓ, ਕੱਚੇ ਸਟਾਫ ਦੀ ਲਾ ਲਓ, ਸਾਡੀ ਕੋਈ ਸੁਣਵਾਈ ਨਹੀਂ। ਉਹਦੀ ਸੁਣਵਾਈ ਤੇ ਉਹ ਕੰਡਕਟਰ ਦਾ ਅੱਜ ਕੰਡਕਟਰ ਖਤਮ ਕਰਤਾ, ਜਿਸ ਦੇ ਰੋਸ ਵਜੋਂ ਅੱਜ ਜਿਹੜਾ ਸਾਡਾ ਸਾਥੀ ਹੈ ਉਹ ਪਾਣੀ ਵਾਲੀ ਟੈਂਕੀ ਤੇ ਚੜ੍ਹਿਆ।
ਕੀ ਲੱਗਦਾ ਹੈ ਕਿ ਮਤਲਬ ਜਿਹੜਾ ਉਹਨਾਂ ਵੱਲੋਂ ਕਦਮ ਚੱਕਿਆ ਗਿਆ ਕਿਤੇ ਨਾ ਕਿਤੇ ਗਲਤ ਨਹੀਂ ਹੈਗਾ? ਜਾਨੀ ਨੁਕਸਾਨ ਵੀ ਹੋ ਸਕਦਾ, ਉਹਨਾਂ ਸਭ ਦੇ ਪਰਿਵਾਰ ਨੇ, ਉਹਨਾਂ ਦੇ ਵੀ ਪਰਿਵਾਰ ਹੈ।
ਦੇਖੋ ਜੀ, ਪਹਿਲੀ ਗੱਲ ਤੇ ਇਹ ਹੈ, ਜਿਵੇਂ ਤੁਸੀਂ ਸ਼ਬਦ ਬੋਲਿਆ ਗਿਆ ਵੀ ਜਾਨੀ ਨੁਕਸਾਨ ਹੋ ਸਕਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਸਾਥੀ ਸਾਡਾ 10 ਸਾਲ ਉਰੇ ਨੌਕਰੀ ਕਰ ਗਿਆ, ਬੱਸ ਦੇ ਵਿੱਚ ਸਵਾਰੀ ਜ਼ਿਆਦਾ ਸੀ, ਗਲਤੀ ਮਹਿਕਮੇ ਦੀ ਹੈ, ਕੋਈ ਗੱਡੀ ਨਹੀਂ ਪਾਈ ਨਵੀਂ, ਓਵਰਲੋਡ ਗੱਡੀ ਹੋਣ ਕਾਰਨ ਲੜਾਈ ਝਗੜਾ ਹੋਇਆ। ਆਮ ਸਾਡੇ ਲੜਾਈ ਝਗੜੇ ਹੁੰਦੇ ਰਹਿੰਦੇ ਨੇ, ਪਰ ਜਿਹਦਾ ਕਾਰਨ ਕੀ ਸੀ? ਕਾਰਨ ਉਹਦਾ ਇਹ ਸੀ ਵੀ ਬੱਸ ਜ਼ਿਆਦਾ ਸਵਾਰੀ। ਉਹ ਨੌਕਰੀ ਚਲੀ ਗਈ, ਉਹ ਕਿਸੇ ਦੇ ਪਰਿਵਾਰ ਨਹੀਂ ਸੀ, ਉਹ ਕਿਸੇ ਦਾ ਬੱਚਾ ਨਹੀਂ ਸੀ। ਜੇਕਰ ਇੱਥੇ ਵੀ ਕੋਈ ਗੱਲ ਹੁੰਦੀ ਹੈ, ਇਹ ਵੀ ਦੇਖੋ ਹੈ ਤਾਂ ਵੈਸੇ ਇੱਕ ਤਰਫੋਂ ਗਲਤ ਗੱਲ ਹੈ, ਪਰ ਅਸੀਂ ਕਰੀਏ ਕੀ? ਸਾਡਾ ਤਾਂ ਮਰਨ ਹੋਇਆ ਪਿਆ, ਅਸੀਂ ਤਾਂ ਜਿਉਂਦੇ ਮਰ ਰਹੇ ਹਾਂਗੇ। ਇਹ ਚੀਜ਼ਾਂ ਨੂੰ ਮੁੱਖ ਰੱਖ ਕੇ ਜਿਹੜੇ ਸਾਨੂੰ ਸੰਘਰਸ਼ ਨੇ ਉਹ ਕਰਨੇ ਪੈਂਦੇ ਨੇ, ਤੇ ਅਸੀਂ ਉਮੀਦ ਕਰਦੇ ਹਾਂ ਸਾਡੀ ਮੈਨੇਜਮੈਂਟ ਤੋਂ, ਸਰਕਾਰ ਤੋਂ ਵੀ ਜਿਹੜੀ ਸਾਡੀ ਮੰਗ ਹੈ, ਸਾਡਾ ਸਾਥੀ ਨੌਕਰੀ ਤੋਂ ਬਰਖਾਸਤ ਕੀਤਾ, ਉਹਨੂੰ ਨੌਕਰੀ ਤੇ ਦੁਬਾਰਾ ਮੁੜ ਲਿਆ ਜਾਵੇ ਤਾਂ ਜੋ ਆਪਣੇ ਸਾਥੀ ਨੂੰ ਅਸੀਂ ਉਤਾਰੀਏ।
ਸੋ ਬਿਲਕੁਲ ਹੋਰ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਦੇਖਦੇ ਹਾਂ ਕਿ ਉਹਨਾਂ ਦਾ ਇਸ ਮੁੱਦੇ ਤੇ ਕੀ ਕਹਿਣਾ ਹੈ। ਸੋ ਪੁਲਿਸ ਅਧਿਕਾਰੀਆਂ ਨਾਲ ਵੀ ਗੱਲ ਕਰਦੇ ਹਾਂ। ਸਰ, ਜਿਹੜੀ ਆਹ ਛੱਤ ਤੇ ਚੜਿਆ ਪਿਆ ਨੌਜਵਾਨ, ਇਹ ਚੀਜ਼ ਨੂੰ ਲੈ ਕੇ ਕਿਵੇਂ ਦੇਖਦੇ ਹੋ ਆ ਚੀਜ਼ ਨੂੰ?
ਉਹ ਸਾਨੂੰ ਇੰਟੀਮੇਸ਼ਨ ਆਈ ਸੀ ਤਕਰੀਬਨ ਅੱਧਾ ਘੰਟਾ ਪਹਿਲਾਂ ਕਿ ਇੱਕ ਪੀਆਰਟੀਸੀ ਦਾ ਕੋਈ ਮੁਲਾਜ਼ਮ ਹੈ ਜਿਹਨੇ ਕੋਈ ਆਪਣੇ ਰੋਸ ਪ੍ਰਗਟ ਕਰਨ ਵਾਸਤੇ ਟੈਂਕੀ ਤੇ ਚੜ੍ਹਿਆ ਹੋਇਆ। ਉੱਥੇ ਪਹੁੰਚੇ ਆ, ਇਹਨਾਂ ਦੇ ਪੀਆਰਟੀਸੀ ਦੇ ਜਿਹੜੇ ਉੱਚ ਅਧਿਕਾਰੀ ਨੇ ਉਹ ਵੀ ਆਏ ਹੋਏ ਨੇ, ਉਹ ਇਹਦੇ ਨਾਲ ਗੱਲਬਾਤ ਕਰ ਰਹੇ ਨੇ।
ਸਰ, ਜਿਹੜਾ ਕਦਮ ਚੱਕਿਆ ਹੋਇਆ, ਕਿਤੇ ਨਾ ਕਿਤੇ ਆਪਣੇ ਆਪ ਨੂੰ ਜਾਨੀ ਨੁਕਸਾਨ ਦੀ ਕੋਸ਼ਿਸ਼ ਕਰੀ ਆ, ਗਲਤ ਨਹੀਂ ਹੈਗੀ ਇਹ ਚੀਜ਼?
ਦੇਖੋ ਜੀ, ਰੋਸ ਪ੍ਰਗਟ ਕਰਨ ਵਾਸਤੇ ਅਲੱਗ-ਅਲੱਗ ਤਰੀਕੇ ਬਣੇ ਆ। ਹਾਂ, ਮਤਲਬ ਕਿ ਇਹ ਤਰੀਕਾ ਜਾਇਜ਼ ਨਹੀਂ ਹੈਗਾ ਤੇ ਅਸੀਂ ਵੀ ਇਹਨੂੰ ਅਪੀਲ ਕੀਤੀ ਹੈ ਕਿ ਥੱਲੇ ਆ ਕੇ ਆਪਣੀ ਜੋ ਵੀ ਗੱਲ ਹੈ ਔਨ ਟੇਬਲ ਬਹਿ ਕੇ ਇਹਦੀ ਮੀਟਿੰਗ ਕਰਵਾ ਸਕਦੇ ਹਾਂ। ਉਹ ਕਰਵਾ ਕੇ ਇਹਨੂੰ ਅਪੀਲ ਕੀਤੀ ਹੈ ਥੱਲੇ ਆਵੇ ਤੇ ਆਪਣੀ ਗੱਲ ਅਧਿਕਾਰੀਆਂ ਦੇ ਅੱਗੇ ਰੱਖੇ।
ਧੰਨਵਾਦ ਸਰ। ਬਿਲਕੁਲ ਜਿਵੇਂ ਅਧਿਕਾਰੀਆਂ ਦਾ ਵੀ ਕਹਿਣਾ ਹੈ ਕਿ ਮੀਟਿੰਗ ਕਰਕੇ ਹਰ ਚੀਜ਼ ਦਾ ਨਤੀਜਾ ਨਿਕਲ ਸਕਦਾ, ਤਾਂ ਮੀਟਿੰਗ ਕਰਕੇ ਨਤੀਜਾ ਹੀ ਕੱਢਣਾ ਚਾਹੀਦਾ ਹੈ, ਟੈਂਕੀਆਂ ਤੇ ਨਹੀਂ ਚੜ੍ਹਨਾ ਚਾਹੀਦਾ, ਕਿਉਂਕਿ ਹਰ ਪ੍ਰਕਾਰ ਦੇ ਨਾਲ ਕੋਈ ਨਾ ਕੋਈ ਤਰੀਕੇ ਦੇ ਨਾਲ ਕੋਈ ਨਾ ਕੋਈ ਮਸਲਾ ਹੱਲ ਹੋ ਸਕਦਾ ਹੈ। ਤੇ ਜਿਵੇਂ ਜਿਵੇਂ ਅਪਡੇਟਸ ਆਉਂਦੀਆਂ ਰਹਿਣਗੀਆਂ, ਤੁਹਾਡੇ ਨਾਲ ਬਣੇ ਰਵਾਂਗੇ। ਹੋਰ ਵੀ ਅਪਡੇਟਸ ਲਈ ਜੁੜੇ ਰਹੋ punjabi lok ਦੇ ਨਾਲ।